ਅੱਜ ਦਾ ਸਾਡਾ ਜਿਹੜਾ ਮੁੱਖ ਵਿਸ਼ੇ ਹੈ, ਉਹ ਹੈ ਜੀ ਬੀਜੇਪੀ ਪਾਰਟੀ ਵੱਲੋਂ ਮੈਨੂੰ 6 ਸਾਲ ਲਈ ਨਿਸ਼ਕਾਸਿਤ ਕਰਕੇ ਪਾਰਟੀ ਤੋਂ ਬਾਹਰ ਕੱਢਣ ਦਾ ਇੱਕ ਪ੍ਰੈਸ ਨੋਟ ਜਾਰੀ ਕੀਤਾ ਹੈ ਤੇ ਜਿਹੜੀਆਂ ਸਾਡੇ ਉੱਤੇ ਹੋਈਆਂ ਝੂਠੀਆਂ FIR ਦੇ ਸਬੰਧ ਦੇ ਵਿੱਚ ਗੱਲ ਕਰੀਏ ਕਿ ਜਿਸ ਤਰ੍ਹਾਂ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ, ਕੱਲ੍ਹ ਉਹਨਾਂ ਦਾ ਮੈਂ ਇੱਕ ਭਾਸ਼ਣ ਦੇਖਿਆ ਸੀ, ਉਹਨਾਂ ਨੇ ਇੱਕ ਗੱਲ ਕਹੀ ਕਿ ਮੈਂ ਪਾਰਟੀ ਦਾ ਇੱਕ ਕਾਰਜਕਰਤਾ, ਐਡੇ ਵੱਡੇ ਅਹੁਦੇ ਤੇ ਪਹੁੰਚ ਕੇ ਵੀ ਉਹ ਆਪਦੇ ਆਪ ਨੂੰ ਇੱਕ ਕਾਰਜਕਰਤਾ ਸਮਝਦੇ ਨੇ ਤੇ ਇੱਥੋਂ ਦੀ ਜਿਹੜੀ ਆ ਲੀਡਰਸ਼ਿਪ ਜਿਹੜੀ ਇੱਕ ਕਾਰਜਕਰਤਾ ਨੂੰ ਕਾਰਜਕਰਤਾ ਨਹੀਂ ਸਮਝਦੀ ਤੇ ਬਿਨਾਂ ਸੋਚੇ ਸਮਝੇ ਭੜਕਾ ਕੇ ਉਹ ਮਾਰਦੀ ਹੈ। ਕਿਉਂਕਿ ਕਿਸੇ ਵੀ ਬੰਦੇ ਦੀ ਜਿਹੜੀ ਇੱਜ਼ਤ ਹੈ, ਕੋਈ ਮੇਰੀ ਇੱਜ਼ਤ ਜਿਹੜੀ ਹੈ ਅੱਜ ਬੀਜੇਪੀ ਪਾਰਟੀ ਕਰਕੇ ਨਹੀਂ ਬਣੀ। ਕੋਈ ਬੰਦਾ ਜੰਮਦਾ ਕਿਸੇ ਪਾਰਟੀ ਦੇ ਵਿੱਚ ਨਹੀਂ ਆ ਜਾਂਦਾ। ਅੱਜ 35 ਸਾਲ ਦੀ ਉਮਰ ਹੈ ਕਿ ਸਾਡਾ ਜਿਹੜਾ ਪੁਰਾਣਾ ਕੈਰੀਅਰ, ਸਾਡੀ ਜਿਹੜੀ ਪੂਰੀ ਜ਼ਿੰਦਗੀ ਦੀ ਕਮਾਈ, ਕਿ ਤੁਸੀਂ ਆਪਦੀ ਇੱਕ ਪੱਤਰ ਕੱਢ ਕੇ ਕਿ ਕਿਸੇ ਨੂੰ ਤੁਸੀਂ ਅਪਮਾਨਿਤ ਕਰਕੇ ਤੁਸੀਂ ਉਹਨੂੰ ਭਰੇ ਬਾਜ਼ਾਰ ਦੇ ਵਿੱਚ ਅਪਮਾਨ ਕਰੋਗੇ, ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਗੱਲ ਕਰਦੇ ਹਾਂ ਬੱਲੂਆਣਾ ਹਲਕਾ ਦੀ। ਬੱਲੂਆਣਾ ਹਲਕਾ ਤੋਂ ਬਹੁਤ ਪਿਛਲੇ ਸਾਲਾਂ ਤੋਂ ਅਸੀਂ ਆਪਣੇ ਐਸਸੀ ਭਰਾਵਾਂ ਦੇ ਵਿੱਚ ਵਿਚਰਦੇ ਆ ਰਹੇ ਹਾਂ। ਬੱਲੂਆਣਾ ਹਲਕਾ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਇੱਕ ਹੀ ਐਸਸੀ ਹਲਕਾ ਹੈ ਜਿਹੜਾ ਰਿਜ਼ਰਵ ਹੈ। ਉਹਦੇ ਉੱਤੇ ਵੀ ਹੋਰ ਜਿਹੜੇ ਜਨਰਲ, OBC ਲੋਕਾਂ ਨੇ ਕਬਜ਼ਾ ਕਰਨ ਦੀ ਜਿਹੜੀ ਇਹ ਠਾਣੀ ਹੋਈ ਹੈ, ਉਹਦੇ ਵਾਸਤੇ ਅੱਜ ਅਸੀਂ ਤੁਹਾਡੇ ਨਾਲ ਇਕੱਠੇ ਹੋਏ ਹਾਂ। ਦੇਖੋ, ਬੱਲੂਆਣਾ ਹਲਕਾ ਦੇ ਵਿੱਚ ਪੰਜ ਮੰਡਲ ਪ੍ਰਧਾਨ ਨੇ ਸਾਡੇ ਭਾਰਤੀ ਜਨਤਾ ਪਾਰਟੀ ਦੇ। ਹਲਕਾ ਰਿਜ਼ਰਵ, ਮੰਡਲ ਪ੍ਰਧਾਨ ਇੱਕ ਵੀ ਰਿਜ਼ਰਵ ਨਹੀਂ। ਅਸੀਂ ਉਸ ਗੱਲ ਦੀ ਜੇਕਰ ਇਹਨਾਂ ਦੇ ਕਹੀਏ ਕਿ ਹਾਂਜੀ, ਮੰਡਲ ਪ੍ਰਧਾਨ ਐਸਸੀ ਤਾਂ ਇੱਕ ਦੋ ਤਾਂ ਬਣਾਓ, ਵੀ ਪੂਰਾ ਹਲਕਾ ਐਸਸੀ ਹੈ, ਤੁਸੀਂ ਪੂਰਾ ਹਲਕਾ ਰਿਜ਼ਰਵ ਹੈ, ਤੁਸੀਂ ਉਹ ਪੰਜ ਮੰਡਲ ਪ੍ਰਧਾਨਾਂ ਦੇ ਵਿੱਚੋਂ ਦੋ ਮੰਡਲ ਪ੍ਰਧਾਨ ਜਾਂ ਤਿੰਨ ਮੰਡਲ ਪ੍ਰਧਾਨ ਤਾਂ ਐਸਸੀ ਦੇ ਬੰਦੇ ਬਣਾਓ। ਜੇ ਅਸੀਂ ਇੱਕ ਮੰਡਲ ਨਹੀਂ ਚਲਾ ਸਕਦੇ, ਐਸਸੀ ਬੰਦਾ ਇੱਕ ਮੰਡਲ ਨਹੀਂ ਚਲਾ ਸਕਦਾ, ਤਾਂ ਤੁਸੀਂ ਪੂਰੀ ਵਿਧਾਨ ਸਭਾ ਸਾਨੂੰ ਕਿਵੇਂ ਸੌਂਪ ਦਿਓ, ਜਦੋਂ ਕਿ ਹੱਕ ਸਾਡਾ ਹੈ? ਹੁਣ ਤੁਸੀਂ ਦੇਖੋ, ਇਸ ਹਲਕੇ ਦੇ ਵਿੱਚ ਇੱਕੋ ਹੀ ਨਾਮ 24 ਘੰਟੇ ਆਪਦੇ ਆਪ ਨੂੰ ਜੋ ਉਹ ਪ੍ਰਮੋਟ ਕਰ ਰਹੇ ਨੇ, ਵੰਦਨਾ ਸਾਂਗਵਾਲ, ਵੰਦਨਾ ਸਾਂਗਵਾਲ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਵੰਦਨਾ ਸਾਂਗਵਾਲ, ਸਾਂਗਵਾਲ ਕੌਣ ਹੈ? ਵੰਦਨਾ ਸਾਂਗਵਾਲ ਕੌਣ ਹੈ? ਸਾਂਗਵਾਲ, ਸਾਂਗਵਾਲ not SC, only OBC। ਹੁਣ ਦੇਖੋ, ਜੇ ਅਸੀਂ ਉਸ ਚੀਜ਼ ਦਾ ਸਾਨੂੰ ਨਹੀਂ ਪਤਾ ਸੀ, ਹਰ ਥਾਂ ਤੇ ਸਾਡੇ ਕਿਸੇ ਵੀ ਪਿੰਡਾਂ ਦੇ ਵਿੱਚ ਜਿਵੇਂ ਕਿਸੇ ਵੀ ਜਾਂਦੇ ਆ, ਕਿਤੇ ਮੇਘਵਾਲ ਬਣ ਜਾਂਦੇ ਨੇ, ਕਿਤੇ ਸਾਂਗਵਾਲ ਬਣ ਜਾਂਦੇ ਨੇ, ਕਿਤੇ ਕੀ ਬਣ ਜਾਂਦੇ ਨੇ। ਉਹ ਸੱਚਾਈ ਦੱਸੋ ਜਿਹੜੇ ਤੁਹਾਨੂੰ ਲੋਕ ਪੁੱਛਣ, ਜਿਹਦੇ ਤੋਂ ਤੁਹਾਡੇ ਤੋਂ ਲੋਕ ਇੱਕ ਚੀਜ਼ ਦੀ ਤੁਹਾਡੇ ਤੋਂ ਮਨਸ਼ਾ ਰੱਖਦੇ ਆ ਵੀ ਹਾਂਜੀ, ਸਾਡਾ ਹੱਕ ਨੂੰ ਇਹ ਉੱਥੇ ਤੱਕ ਲੈ ਕੇ ਜਾਣਗੇ। ਅਸੀਂ ਫਿਰ ਉਹਦੀ RTI ਲਗਾਈ। RTI ਮੈਂ ਇਕੱਲੀ ਕੋਈ ਵੰਦਨਾ ਸਾਂਗਵਾਲ ਦੀ ਨਹੀਂ ਲਗਾਈ, ਮੈਂ ਨਾਲ ਬੀਬੀ ਰਜਿੰਦਰ ਕੌਰ ਜੀ ਦੀ ਵੀ ਲਾਈ, ਠੀਕ ਹੈ, ਫਿਰ ਸਾਨੂੰ ਪਤਾ ਲੱਗਿਆ ਕਿ ਇਹ ਵੰਦਨਾ ਸਾਂਗਵਾਲ ਸਾਂਗਵਾਲ ਨਹੀਂ ਹੈ। ਅਸੀਂ ਇਹਨਾਂ ਦਾ ਜਦੋਂ ਇਹ ਹੁਣ ਕੋਈ ਘਰ 'ਚ ਅਸੀਂ ਪੇਪਰ ਨਹੀਂ ਬਣਾਏ। ਇਹ ਆ ਵੇਖੋ, ਸੋਸ਼ਲ ਮੀਡੀਆ ਤੇ ਕੀ ਲਿਖਦੇ ਨੇ? ਵੰਦਨਾ ਸਾਂਗਵਾਲ। ਸਾਂਗਵਾਲ ਕੌਣ ਹੈ? ਇਹ ਕੁਮਿਹਾਰ ਜਾਤੀ ਦਾ ਸ਼ਬਦ ਹੈ ਤੇ ਕੁਮਿਹਾਰ ਜਾਤੀ ਹੈ ਸਾਂਗਵਾਲ, ਨਾਟ ਏ ਐਸਸੀ। ਇਹ ਜਦੋਂ ਪ੍ਰਮੋਟ ਕਰ ਰਹੇ ਨੇ ਸਾਂਗਵਾਲ ਸਮਾਜ ਨੂੰ, OBC ਨੂੰ, ਹੱਕ ਲੈਣਾ ਹੈ ਐਸਸੀ ਦਾ ਹੈ ਕਿ ਇਹ ਧਾਨਕ ਜਾਤੀ ਹੈ, ਸਾਡੇ ਸਮਾਜ ਦੀ ਧਾਨਕ ਜਾਤੀ ਦੀ ਲੜਕੀ ਹੈ। ਕੋਈ ਗੱਲ ਨਹੀਂ, ਤੁਸੀਂ ਪ੍ਰਮੋਟ ਕਰੋ। ਤੁਸੀਂ ਹੱਕ ਜੇ ਐਸਸੀ ਦਾ ਮੰਗ ਰਹੇ ਹੋ ਤਾਂ ਆਪਦੇ ਆਪ ਨੂੰ ਪ੍ਰਮੋਟ ਕਰੋ ਕਿ ਤੁਸੀਂ ਕੌਣ ਹੋ। ਤੁਸੀਂ ਐਸਸੀ ਸਮਾਜ ਦੇ ਹੋ ਤਾਂ ਤੁਸੀਂ ਉਹਨੂੰ ਐਸਸੀ ਸਮਾਜ ਲਿਖੋ। ਤੁਸੀਂ ਆ ਸਾਂਗਵਾਲ ਸਾਂਗਵਾਲ ਕਰਕੇ ਹੱਕ ਤੁਸੀਂ ਲੈ ਰਹੇ ਹੋ ਐਸਸੀ ਬੰਦਿਆਂ ਦਾ, ਸਾਡੇ ਹੱਕਾਂ ਦੇ ਡਾਕਾ ਮਾਰ ਰਹੇ ਹੋ ਤੁਸੀਂ ਐਸਸੀਆਂ ਦੇ ਤੇ ਬਣ ਰਹੇ ਹੋ ਤੁਸੀਂ OBC ਸਮਾਜ ਦੇ। ਇਹ ਕਦੇ ਵੀ ਬਰਦਾਸ਼ਤ ਨਹੀਂ ਹੋਵੇਗਾ। ਸਾਡਾ ਸਮਾਜ ਭਲੀ ਭਾਂਤੀ ਜਾਣਦਾ ਤੇ ਪਹਿਲਾਂ ਵੀ ਜਾਣਦਾ ਸੀ ਤੇ ਹੁਣ ਵੀ। ਜੇ ਅਸੀਂ ਆਹ ਗੱਲਾਂ ਸਾਹਮਣੇ ਰੱਖਦੇ ਹਾਂ ਤਾਂ ਇਹ ਚੀਜ਼ ਸਾਨੂੰ ਉਹ ਬੁਰਾ ਮੰਨਦੇ ਨੇ। ਆ ਲਓ, ਆ ਉਹਨਾਂ ਦਾ ਸਰਟੀਫਿਕੇਟ ਹੈ, ਕੋਈ ਅਸੀਂ ਘਰੋਂ ਨਹੀਂ ਬਣਾ ਕੇ ਲਿਆਏ, ਇਹ ਸਰਕਾਰ ਤੋਂ ਸਰਟੀਫਾਈਡ ਕਾਪੀ ਹੈ। ਆ ਉਹਨਾਂ ਦਾ ਅੱਗੇ ਆਧਾਰ ਕਾਰਡ ਰਿਹਾ। ਤੇ ਹੋਰ ਵੀ ਇਹਦੇ ਸਬੰਧ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਕਾਰਵਾਈ ਵੀ ਚੱਲ ਰਹੀ ਹੈ, ਜਿਹੜੀ ਸਮਾਂ ਆਉਣ ਤੇ ਤੁਹਾਨੂੰ ਦੱਸਾਂਗੇ। ਦੂਸਰੀ ਗੱਲ, 20/12 ਨੂੰ ਇੱਕ ਆਡੀਓ ਵਾਇਰਲ ਹੁੰਦੀ ਹੈ ਜਿਹੜੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦਾ। ਦੇਖੋ ਇਹ ਆਡੀਓ।
जिके आप भाजपा के खिलाफ खबर लुआई है, बी बंदा को ये रिकॉर्ड म्हारे कन्ने है। अब के कोई भाजपा को प्रोग्राम होयो, वो बंदो स्टेज के ऊपर बैठो होयो, तो वो राजेंद्र कारकवाल दावा कहण लाग रहे है, बीको गलपो पकड़ के बीने स्टेज नीचे उतार के बीका पूरी पार्टी के सामने।
ਹੁਣ ਸੁਣ ਲਿਆ ਜੀ। ਇੱਕ ਜੇ ਅਸੀਂ ਉਸ meeting ਵਿੱਚ ਚਲੇ ਜਾਂਦੇ, ਇਹ 20 ਤਰੀਕ ਦੀਆਂ ਆਡੀਓ ਵਾਇਰਲ ਨੇ, ਤੇ ਜੇ ਅਸੀਂ 21 ਤਰੀਕ ਨੂੰ ਜਿਹੜੀ ਪਿੰਡ ਅਮਰਪੁਰਾ ਦੇ ਵਿੱਚ meeting ਰੱਖੀ ਗਈ, ਉਸ ਵੰਦਨਾ ਸਾਂਗਵਾਲ ਦੇ ਘਰ ਦੇ ਵਿੱਚ meeting ਰੱਖੀ ਗਈ। ਠੀਕ ਹੈ, ਤੁਸੀਂ ਚੁਣਾਵ ਹਾਰੇ ਹੋ ਤੇ ਮਨਸ਼ਾ ਜਿਹੜੀ ਹੈ ਮੰਥਨ ਕਰਨਾ ਚਾਹੀਦਾ ਹੈ, ਸਾਰਿਆਂ ਦਾ ਹੱਕ ਹੈ ਵੀ ਕਿਵੇਂ ਅਸੀਂ ਪਾਰਟੀ ਨੇ ਸਾਡੀ ਕੀ ਕਮੀਆਂ ਰਹਿ ਗਈਆਂ ਉਹਨੂੰ ਦੇਖੋ। ਜੇ ਸਾਨੂੰ ਤੁਸੀਂ ਕਿਸੇ ਗਤੀਵਿਧੀ ਵਿੱਚ ਸ਼ਾਮਿਲ ਹੀ ਨਹੀਂ ਕਰਨਾ ਤਾਂ ਤੁਸੀਂ ਹਾਰ ਦਾ ਠੀਕਰਾ ਸਾਡੇ ਸਿਰ ਮੜ੍ਹਨ ਲੱਗਿਆ ਆ ਤੁਸੀਂ ਝੂਠੇ ਬਲੇਮ ਲਾਓਗੇ, ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗਾ। ਮੈਨੂੰ ਪਹਿਲਾਂ ਕਾਰਨ ਦੱਸੋ ਨੋਟਿਸ ਵੀ ਦਿੱਤਾ ਹੈ, ਉਹਦੇ ਵਿੱਚ ਕਹਿ ਰਿਹਾ ਹੈ ਕਿ ਇਹ ਅੰਗਰੇਜ਼ ਕੁਮਾਰ ਦੇ ਖਿਲਾਫ ਮੰਡਲ ਪ੍ਰਧਾਨਾਂ ਨੇ ਲਿਖ ਕੇ ਦਿੱਤਾ ਹੈ ਤੇ ਮੰਡਲ ਪ੍ਰਧਾਨਾਂ ਨੇ ਲਿਖ ਕੇ ਦਿੱਤਾ ਹੈ ਤੇ ਮੰਡਲ ਪ੍ਰਧਾਨ ਇੱਕ ਫੋਟੋ ਆ, ਇੱਕ ਰਾਮਸਰਾ ਤੋਂ ਇੰਦਰ ਸੈਨ ਜੀ ਹੈ ਜਿਹੜੇ ਜ਼ੋਨ ਰਾਮਸਰਾ ਤੋਂ ਜਿੱਤੇ ਨੇ ਪੰਚਾਇਤ ਸਮਿਤੀ, ਤੇ ਮੰਡਲ ਪ੍ਰਧਾਨਾਂ ਤੋਂ ਲਿਖ ਕੇ ਦਿੱਤਾ ਇੱਕ ਪੱਤਰ ਜਿਹਦੇ ਵਿੱਚ ਲਿਖਿਆ ਹੋਇਆ ਹੈ ਕਿ ਅੰਗਰੇਜ਼ ਕੁਮਾਰ ਪਿੰਡ ਬੱਲੂਆਣਾ ਦੇ ਹਲਕੇ ਰਾਮਸਰਾ ਦੇ ਵਿੱਚ ਇੱਕ ਬੂਥ ਤੇ ਬੈਠਾ ਹੈ ਕਾਂਗਰਸ ਦੇ ਤੇ ਕਾਂਗਰਸ ਵਾਸਤੇ ਵੋਟਾਂ ਮੰਗ ਰਿਹਾ ਹੈ। ਸ਼ਰਮ ਹੋਣੀ ਚਾਹੀਦੀ ਹੈ।
ਮੈਂ ਇਹਨਾਂ ਨੂੰ ਜਦੋਂ ਜਵਾਬ ਦਿੱਤਾ, ਇਹਨਾਂ ਨੇ ਮੇਰੇ ਤੇ ਦੋਸ਼ ਲਾਏ। ਮੈਂ ਇਹਨਾਂ ਨੂੰ ਭਰੀ ਆਰੋ ਆ, ਮੈਂ ਇਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਇੱਕ ਇੱਕ ਸਬੂਤ ਦਿੱਤਾ, ਆ ਰਿਹਾ ਜਵਾਬ। ਜੇ ਇਹਨਾਂ ਨੇ ਪੜ੍ਹਨਾ ਹੀ ਨਹੀਂ, ਜਦੋਂ ਮਨਸ਼ਾ ਹੀ ਧਾਰ ਲਏ ਕਿ ਇੱਕ ਐਸੀ ਬੰਦੇ ਨੂੰ, ਜਿਹੜਾ ਬੰਦਾ ਦਿਲਾਂ ਦੇ ਵਿੱਚ ਰਾਜ ਕਰ ਰਿਹਾ ਹੈ, ਉਹਨੂੰ ਭੜਕਾ ਕੇ ਪਾਰਟੀ ਦੇ ਵਿੱਚੋਂ ਬਾਹਰ ਮਾਰਨਾ ਹੈ, ਤਾਂ ਉਹਦਾ ਜਿਹੜੇ ਮਨਸ਼ਾ ਹੈ ਹੀ ਹੈ ਕਿ ਇਹ ਚੀਜ਼ ਦਾ ਜਾਖੜ ਸਾਹਿਬ ਨੂੰ ਪਤਾ ਨਹੀਂ। ਹਰ meeting ਦੇ ਵਿੱਚ, ਹਰ ਗੱਲ ਦੇ ਵਿੱਚ, ਜਿੱਥੇ ਦੇਖੋ ਕੋਈ ਹੋਰ ਲੀਡਰ ਹੋਵੇ ਨਾ ਹੋਵੇ, ਇਹ ਉੱਥੇ ਹੁੰਦਾ ਹੀ ਹੁੰਦਾ। ਹੁਣ ਦੇਖੋ, ਜਦੋਂ ਇਹਨੂੰ ਜਵਾਬ ਦੇਤਾ, ਮੇਰੇ ਕੋਲ ਔਨ ਰਿਕਾਰਡ ਨੇ ਸਾਰੇ ਮੰਡਲ ਪ੍ਰਧਾਨਾਂ ਦੀਆਂ ਗੱਲਾਂ, ਹਰ ਚੀਜ਼ ਲਿਖ ਕੇ ਦਿੱਤੀ। ਬੱਲੂਆਣਾ ਦੇ ਮੰਡਲ ਪ੍ਰਧਾਨ ਚਮਕੌਰ ਸਿੰਘ ਦੀ, ਰਾਮ ਰਤਨ ਜੀ ਦੀ, ਇੰਦਰ ਸਿੰਘ ਜੀ ਦੀ, ਵਿਨੋਦ ਜਾਖੜ ਜੀ ਦੀ, ਹਰ ਚੀਜ਼ ਮੇਰੇ ਕੋਲ ਔਨ ਰਿਕਾਰਡ ਆ ਤੇ ਹਰ ਚੀਜ਼ ਲਿਖ ਕੇ ਭੇਜੀ ਕਿ ਇਹ ਬੰਦੇ ਕਹਿ ਰਹੇ ਨੇ ਸਾਡੇ ਸਾਈਨ ਕਰਵਾਏ ਗਏ ਨੇ, ਸਾਨੂੰ ਪਤਾ ਹੀ ਨਹੀਂ ਕਿ ਤੁਸੀਂ ਕਦੇ ਸਾਡੇ ਹਲਕਿਆਂ ਦੇ ਵਿੱਚ ਇਹੋ ਜਿਹਾ ਕੰਮ ਕੀਤਾ, ਨਾ ਤੁਸੀਂ ਕਦੇ ਬੀਜੇਪੀ ਵਾਸਤੇ ਕੋਈ ਬੀਜੇਪੀ ਦੇ ਖਿਲਾਫ ਕਦੇ ਪ੍ਰਚਾਰ ਕੀਤਾ, ਨਾ ਤੁਸੀਂ ਕਦੇ ਕਾਂਗਰਸ ਦੇ ਹੱਕ ਦੇ ਵਿੱਚ ਕਦੇ ਪ੍ਰਚਾਰ ਕੀਤਾ। ਇਹ ਇਹਨਾਂ ਦੀ ਔਨ ਰਿਕਾਰਡ ਮੇਰੇ ਕੋਲ ਜਵਾਬ ਹੈ। ਜਦੋਂ ਇਸ ਚੀਜ਼ ਮੈਂ ਲਿਖ ਕੇ ਦੇਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ।